ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੱਚਾ ਪੱਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਪ੍ਰੀਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਅੱਜ ਤੋਂ ਤਕਰੀਬਨ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਅਪਡੇਟ ਆਪਾਂ ਦਿੱਤੀ ਸੀ ਇਸ ਘਰੋਂ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਹੈ, ਰੂਟੀਨ ਦੇ ਵਿੱਚ ਖਰੀਦਦਾਰੀ ਕਰਦਾ ਵੀਰ, ਲਿਆ ਕੇ ਪਸ਼ੂ ਸੇਲ ਕਰਦਾ। ਵਹਿੜਾਂ, ਮੱਝਾਂ, ਝੋਟੀਆਂ ਅਕਸਰ ਇਸ ਕਿੱਲੇ ਤੇ ਆਏ ਗਏ ਰਹਿੰਦੇ ਆ ਪਸ਼ੂ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਕੱਚੇ ਪੱਕੇ ਵਿਜ਼ਿਟ ਕਰਨੀ ਹੈ। ਜਿਹੜੇ ਵੀਰ ਮਾਝੇ ਤੋਂ ਬਿਲੋਂਗ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆਊਗਾ, ਹਰੀਕੇ ਪੱਤਨ ਇੱਕ ਮੇਨ ਸਿਟੀ ਵੀ ਹੈ, ਸ਼ਹਿਰ ਵੀ ਇੱਕ ਛੋਟਾ ਕਸਬਾ ਵੀ ਹੈ, ਠੀਕ ਹੈ ਜੀ। ਹਰੀਕੇ ਪੱਤਨ ਤੋਂ ਜਦੋਂ ਆਪਾਂ ਖਾਲੜਾ ਭਿੱਖੀਵਿੰਡ ਰੋਡ ਆਉਣੇ ਆ, ਠੀਕ ਹੈ ਜੀ, ਤੇ ਪੱਟੀ ਮੋੜ ਜਦੋਂ ਤੁਸੀਂ ਕ੍ਰਾਸ ਕਰੋਗੇ ਚੂਸਲੇਵਾੜ ਪਿੰਡ ਤੋਂ ਅਗਲੇ ਪਾਸੇ ਜਿਹੜਾ ਮੇਨ ਅੱਡਾ ਕੱਚਾ ਪੱਕਾ, ਠੀਕ ਹੈ ਜੀ, ਦਿਆਲਪੁਰਾ ਅੱਡਾ ਤਕਰੀਬਨ ਅੱਗੇ ਰਹਿ ਜਾਂਦਾ ਦੋ ਢਾਈ ਕਿਲੋਮੀਟਰ। ਤੇ ਅੱਜ ਦੋਸਤੋ ਜਿਹੜੇ ਆਪਾਂ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ, ਦੋਨੋਂ ਗੱਭਣ ਤੇ ਮੱਝਾਂ ਦਿਖਾ ਦਿਆਂਗੇ। ਇੱਕ ਤਕਰੀਬਨ ਕੋਈ ਮਹੀਨੇ ਪੱਚੀ ਕੁ ਦਿਨਾਂ ਦੀ ਹਜੇ ਕੱਚੀ ਆ, ਇੱਕ ਜਿਹੜੀ ਮੱਝ ਤੁਹਾਨੂੰ ਇੱਧਰ ਦਿਖਾਉਣੀ ਆ ਕੋਈ ਹਫਤਾ ਛੇ ਕੁ ਦਿਨ ਹਜੇ ਇਹਦੇ ਵੀ ਬਾਕੀ ਆ ਸਮਾਂ। ਸੋ ਦੋਵੇਂ ਮੱਝਾਂ ਝੋਟੀਆਂ ਦਿਖਾ ਦਿਆਂਗੇ। ਕੋਈ ਵੀ ਸੱਜਣ ਆਪਣਾ ਵੀਰ ਆਪਣੀ ਵੀਡੀਓ ਵੇਖ ਕੇ ਆ ਰਿਹਾ, ਇੱਥੇ ਆਣ ਕੇ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੀ। ਰਹੀ ਗੱਲ ਭਾਰ ਪਿੱਛੇ ਤੋਂ ਕਿਸੇ ਰਕਮ ਦੀ ਹੋਰ ਕੋਈ ਔਰ ਤੋਂ, ਉਹ ਆਪਾਂ ਵਿੱਚ ਡਿਟੇਲ ਤੋਂ ਵੈਰੀਫਾਈ ਕਰ ਲਵਾਂਗੇ, ਠੀਕ ਹੈ ਜੀ। ਤਰੀਕ ਅੱਜ ਸੋਲਾਂ ਜੁਲਾਈ ਤੇ ਸਮਾਂ ਕੋਈ ਦੋਸਤੋ ਦੁਪਹਿਰ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ।
ਕੀ ਹਾਲ?
ਸਭ ਤੋਂ ਪਹਿਲਾਂ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਰਾ ਠੀਕ ਠਾਕ ਹੈ?
ਵਧੀਆ ਵਧੀਆ, ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ। ਇੱਕ ਵੀਡੀਓ ਪਾਈ ਸੀ ਉਦੋਂ ਆਪਾਂ ਕੋਈ ਦੋ ਤਿੰਨ ਕੁ ਜਾਨਵਰ ਦਿਖਾਏ ਸੀਗੇ,
ਹਾਂਜੀ, ਉਦੋਂ ਆਪਾਂ ਇੱਕੋ ਵੀਡੀਓ ਪਾਈ ਸੀ ਤੇ ਬਾਅਦ ਚੋਂ ਚਲੋ ਕਿਸੇ ਕਾਰਨ ਕਰਕੇ ਨਹੀਂ ਵੀਡੀਓ ਪਈ, ਤੇ ਇਦਾਂ ਹੀ ਪਸ਼ੂ ਆਉਂਦੇ ਜਾਂਦੇ ਰਹੇ ਆ, ਮਾਲ ਆਉਂਦਾ ਜਾਂਦਾ ਰਿਹਾ ਵਾ।
ਠੀਕ ਆ ਜੀ। ਆ ਮਤਲਬ ਕਿ ਮਾਲ ਆਉਂਦਾ ਰਿਹਾ ਆਪਣੇ ਕੋਲ ਹਨਾ। ਅੱਛਾ, ਜਿਹੜੀਆਂ ਅੱਜ ਮੱਝਾਂ ਦੋ ਦਿਖਾਉਣੀਆਂ, ਇੱਕ ਤਾਂ ਕੱਚੀ ਆ ਮਹੀਨੇ ਕੁ ਦੀ, ਇੱਕ ਤਕਰੀਬਨ ਤਿਆਰੀ ਤੇ ਆਪਾਂ ਮੰਨਦੇ ਆ ਵੀ ਕੋਈ ਹਫ਼ਤਾ ਛੇਆਂ ਦਿਨਾਂ ਦੇ ਦੌਰਾਨ ਹੀ ਆ।
ਹਾਂਜੀ,
ਵਿਕਰੀ ਜੀ ਵੀ ਆ, ਕੱਲ ਨੂੰ ਕੋਈ ਭਰਾ ਲਿਜਾ ਕੇ ਕੋਈ ਸੇਲ ਵੀ ਕਰਨੀ ਚਾਹੁੰਦਾ, ਵਿਕਰੀ ਜੀ ਵੀ ਆ।
ਸੇਲ ਵੀ ਕਰ ਸਕਦਾ, ਕਿਉਂਕਿ ਅੱਜ ਆਪਾਂ ਭਾਅ ਉੜਦੀਆਂ ਵਾਲਾ ਹੀ ਕਰ ਦੇਣੇ ਆ, ਵੇਚਣ ਵਾਲਾ ਹੀ ਕਰ ਦੇਣਾ ਵਾ, ਕਿਉਂਕਿ ਜਿੰਨੇ ਚਿਰ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਤੋਹਫੇ ਹੀ ਦੇ ਦੇਣੇ ਅੱਜ।
ਆ ਵੇਚਣ ਵਾਲਾ ਹੀ ਕੰਮ ਆ ਕੇ, ਠੀਕ ਆ ਠੀਕ ਆ।
ਹਾਂਜੀ
ਲਓ ਵੀ ਦੇਖਦੇ ਆ, ਠੀਕ ਆ ਜੀ, ਕਿੰਨੇ ਕੁ ਭਾਅ ਜਾਇਜ਼ ਆ, ਕਿੰਨੇ ਕੁ ਵਾਜਬ ਰਹਿਣ ਵਾਲੇ ਆ। ਸੋ ਸ਼ੁਰੂਆਤ ਇੱਕ ਕਿਸਾਨ ਵੀਰੋ ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਕਰਾਂਗੇ। ਇਹਦਾ ਸੂਆ ਹਰਪ੍ਰੀਤ ਦੂਜਾ ਬਈ,
ਹਾਂਜੀ ਸੰਧੂ ਸਾਹਿਬ, ਗਰੰਟੀ ਨਾ ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਬਾਕੀ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ, ਤੇ ਵੇਖੋ ਬਿਲਕੁਲ ਬੱਲਾ ਮੱਥਾ, ਅੱਖ ਪਿੱਲੀ ਮਣਕੀ ਆ।
ਛੋਟਾ ਸਿੰਘ ਆ,
ਸੋ ਜਿਵੇਂ ਕ੍ਰੋਸ ਬਰੀਡ ਮੰਨ ਸਕਦਾ ਕੋਈ ਭਰਾ, ਜਿਵੇਂ ਨੀਲੀ ਦੇ ਵਿੱਚ ਮੱਝਾਂ ਝੋਟੀਆਂ ਆਪਾਂ ਦੇਖਦੇ ਆ। ਹਾਈਟ ਕੱਦ ਤੁਹਾਡੇ ਸਾਹਮਣੇ ਆ, ਬਾਕੀ ਲੇਵੇ ਦੀ ਬਣਤਰ ਆ ਚੈੱਕ ਕਰੋ, ਠੀਕ ਆ ਜੀ। ਸੋ ਥਣ ਬਹੁਤ ਵਧੀਆ, ਅਰਲੀਆਂ ਵਰਗੇ ਲੰਬੇ ਥਣ ਆ। ਲਾਏ ਬਣਾਏ ਤੋਂ ਇੱਕ ਤੁਸੀਂ ਜੱਜਮੈਂਟ ਕਰ ਜਾਓਗੇ ਲੇਵੇ ਦੇ ਖਿਲਾਰ ਤੋਂ।
ਇਹਨੂੰ।
ਹਾਂ, ਲੰਮਾ ਤੋਰ ਲਿਆ ਜੀ ਇੱਕ ਦੋ ਵਾਰੀ ਨਾ ਹਰਪ੍ਰੀਤ ਦੇ ਨੇੜਿਓਂ ਗੇੜੇ ਕਢਾ ਦਿਆ ਜੀ। ਆ ਦੇਖੋ, ਸੋ ਇੱਥੋਂ ਦੋਸਤੋ ਇੱਕ ਜੱਜਮੈਂਟ ਕਰ ਜਾਓਗੇ ਵੀ ਪੰਜ ਕੱਢਦੇ, ਸੱਤ ਕੱਢਦੇ, ਦਿਨ ਕਰਮਾਂ ਵਾਲੀ ਹਜੇ ਇੰਨੇ ਕੁ ਲੈਂਦੀ ਆ।
ਹਾਂਜੀ, ਦਿਨ ਤੇ ਸੰਧੂ ਸਾਹਿਬ ਦਸ ਖੁੱਲੇ ਡੁੱਲੇ ਆਰਾਮ ਨਾਲ ਹੀ ਕੱਢ ਜੂ।
ਹਾਂ, ਬਾਕੀ ਸਿੰਗੀ ਸੁੰਗੀ ਚੰਗੀ ਆ, ਛੋਟੀ ਹਨਾ। ਲੰਮਾ ਇੱਕ ਵਾਰੀ ਫੇਰ ਤੋਰ ਲਿਆ ਜੀ ਹਰਪ੍ਰੀਤ।
ਛੋਟੇ ਸਿੰਘ ਦੀ ਬਿਲਕੁਲ।
ਸੋ ਬਾਕੀ ਲੇਵੇ ਦੀ ਜਿਹੜੀ ਕਿਸਾਨ ਵੀਰੋ ਪੱਧਰ ਇਕਸਾਰ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਬਸ ਇੰਨੀ ਕੁ ਖੇਚਲ ਕਰਨੀ ਪੈਣੀ ਹੈ ਕਿਸੇ ਭਰਾ ਨੂੰ, ਚਲੋ ਦੋ ਚਾਰ ਦਿਨ ਸਾਂਭ ਸਾਂਭਣੀ ਪੈਣੀ ਹੈ ਤੇ ਬਿਲਕੁਲ ਆਪਦੀ ਨਿਗਰਾਨੀ 'ਚ ਪਸ਼ੂ ਨੂੰ ਸੁਵਾ ਲਓਗੇ, ਠੀਕ ਹੈ ਜੀ।
ਹਾਂਜੀ।
ਬਾਕੀ ਪੁੱਠੇ ਪੱਠੇ ਦੀ ਸੋਹਣੀ ਹੈ, ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਬਿਲਕੁਲ ਪਤਲਾ ਪਿੰਡਾ। ਹਾਂ, ਇੱਕ ਵਾਰੀ ਚਲਾ ਦਿਆ ਜੀ ਹੋਰ ਲੰਮਾ ਥੋੜਾ ਜਿਹਾ, ਤੋਰ ਦਿਆ ਜੀ ਇੱਧਰ ਨੂੰ।
ਹਜਾ ਲਓ।
ਲਓ ਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਬਾਡੀ ਸਟਰਕਚਰ, ਇਹ ਲੇਵੇ ਦੀ ਬਣਤਰ ਆ। ਬਾਕੀ ਉਦਾਂ ਹੈ ਕਰਮ ਵਾਲੀ ਐ ਪੂਰੀ ਠੰਡੀ ਧੀਰੀ ਹੈ ਨਾ।
ਹਾਂਜੀ।
ਆ ਲਓ ਜੀ, ਹੈ ਉਦਾਂ ਪੂਰੀ ਸੀਲ ਸਾਊ ਆ, ਵੀ ਉਹ ਨਹੀਂ ਹੈਗਾ ਵੀ ਕੋਈ ਕਾਹਲੀ ਕੂਲੀ ਪੈਣ ਵਾਲੀ, ਠੀਕ ਆ।
ਇਹ ਸ਼ੁਕਰਾਂ ਵਾਲਾ ਕੰਮ ਹੀ ਨਹੀਂ ਹੈਗਾ ਇਹਨੇ ਤੇ।
ਐ ਨੂੰ ਹਰਪ੍ਰੀਤ ਮਾੜਾ ਫੇਸ ਕਰਿਆ ਜੀ, ਤਾਂ ਕੱਲਾ ਮੂੰਹ ਐ ਨੂੰ ਕਰਿਆ ਜੀ ਬਸ ਆ ਲੈ।
ਹਾਂਜੀ। ਲਓ ਜੀ।
ਠੀਕ ਹੈ ਵੀਰੇ, ਬੰਨ ਲਿਆ ਜੀ। ਲਓ ਜੀ, ਠੀਕ ਆ। ਸੋ ਚੰਗੀ ਝੋਟੀ ਹੈ ਦੋਸਤੋ, ਦੂਜਾ ਸੂਆ ਝੋਟੀ ਨੇ ਸੂਣਾ। ਬਾਕੀ ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਮਿਲ ਹੀ ਗਈ ਆ। ਹਰਪ੍ਰੀਤ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਤਿੱਪਣ ਦੇ ਵਿੱਚ ਮੁਸ਼ਕਲ ਤੇ ਨਹੀਂ ਆਈ?
ਟਿੱਪ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਲੈ ਜੇ, ਤੇ ਭਾਰ ਪਿੱਛੇ ਦੀ ਆਪਣੀ ਗਰੰਟੀ ਆ।
ਹਾਂ ਹਾਂ
ਆਪਣੇ ਘਰੇ ਅੱਜ ਚਾਰ ਪੰਜ ਦਿਨ ਹੋ ਗਏ ਆਈ ਨੂੰ ਤੇ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ।
ਆ ਆ ਪਿੱਛੇ ਭਾਰ ਦੀ ਕੋਈ ਮੁਸ਼ਕਲ ਨਹੀਂ।
ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ ਹਰਪ੍ਰੀਤ, ਕੀ ਡਿਮਾਂਡ ਕੀ ਮੁੱਲ ਕਰਦੇ ਆ ਵੀਰੇ?
ਡਿਮਾਂਡ ਸੰਧੂ ਸਾਹਿਬ ਆਪਾਂ ਨੱਬੇ ਹਜ਼ਾਰ ਕਰਦੇ ਦੀ।
ਨੱਬੇ ਹਜ਼ਾਰ।
ਹਾਂਜੀ।
ਕੋਈ ਲੈਸ ਲੈਸ ਲੂਸ ਕਰਕੇ ਦੀਏ ਜਾਇਜ਼ ਕਰਕੇ ਅਠਾਸੀ ਦੀ, ਤਿੰਨ ਹਜ਼ਾਰ ਹੋਰ ਕਰ ਦੇ
ਦੋ ਹਜ਼ਾਰ ਲੈਸ ਕਰ ਦਿੰਨੇ ਆ। ਹਾਂਜੀ। ਚਲੋ ਠੀਕ ਆ, ਤੁਹਾਡਾ ਮਾਨ ਤਾਨ ਜਿੱਦਾਂ ਆਖੋਗੇ।
ਹੈ। ਥੋੜਾ ਲੇਟ ਹੋ ਗਿਆ ਵੀਡੀਓ ਨੂੰ, ਬਾਕੀ ਮੇਰਾ ਮਾਨ ਤਾਨ ਤਾਂ ਹੋ ਗਿਆ।
ਹਾਂਜੀ ਹਾਂਜੀ
ਬਾਕੀ ਜੇਕਰ ਕੋਈ ਸੱਜਣ ਆਪਣੇ ਕੋਲ ਆਉਂਦਾ ਹਰਪ੍ਰੀਤ, ਉਹਨੂੰ ਵੀ ਆਪਦੀ ਸਮਝ ਨਾਲ ਉਹਨੇ ਲਾਉਣੇ ਹੁੰਦੇ ਆ।
ਹਾਂਜੀ। ਕੋਈ ਨਹੀਂ, ਕਰ ਦਾਂਗੇ ਆਏ ਗਏ ਦਾ ਵੀ।
ਬਾਕੀ ਉਹਨੂੰ ਵੀ ਜਿੰਨਾ ਵੀ ਕਹਿ ਸਕ ਕਵੇ ਬੰਦਾ ਉਹ ਮਾਨਤਾਨ ਉਹਦਾ ਵੀ ਆਖਾ ਮੰਨ ਲਿਆ ਜੀ, ਠੀਕ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ, ਕੋਈ ਨਹੀਂ, ਖੁੱਲਾ ਮਾਨ ਤਾਨ ਕਰਕੇ ਭੇਜਾਂਗੇ, ਖੁਸ਼ ਕਰ ਦਾਂਗੇ।
ਲਓ ਵੀ ਪਚਾਸੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ, ਕੋਈ ਭਰਾ ਆਪਦੀ ਸਮਝ ਨਾਲ ਵੀ ਪੈਸੇ ਲਾ ਸਕਦਾ।
ਹਾਂਜੀ।
ਬਾਕੀ ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇਵਾਂਗੇ, ਹਾਂ ਨਾ, ਠੀਕ ਆ ਜੀ। ਤਿੰਨ ਹਜ਼ਾਰ ਹੋਰ ਮਾਨਤਾਨ ਕਰ ਦਿੱਤਾ ਸੀਗਾ। ਬਾਕੀ ਲੇਵੇ ਦੀ ਜੇਕਰ ਗੱਲ ਕਰੀਏ, ਢਿੱਲ ਢੁੱਲ ਕਾਫੀ ਆ। ਲੜਾਂ ਤੋਂ ਇੱਕ ਤੁਸੀਂ ਅੰਦਾਜ਼ਾ ਲਾਓਗੇ ਵੀ ਹਜੇ ਖੁੱਲਣਾ ਖਲਣਾ ਹੈ ਕਾਫੀ ਝੋਟੀ ਨੇ।
ਢਿੱਲਾਂ ਢੁੱਲਾਂ ਬਹੁਤ ਹੈ ਜੀ,
ਚੱਡੇ ਦੀ ਸਾਫ ਸੁਥਰੀ ਆ, ਬਹਿਣੀ ਇੱਕ ਬਹਿਣੀ ਵਾਲੇ ਪਾਸੋਂ ਜਿਹੜੇ ਪਾਸੇ ਮਰਜ਼ੀ ਚੈੱਕ ਕਰ ਲਓ।
ਹਜੇ ਖੁੱਲੇ ਡੁੱਲੇ।
ਆ ਲਓ ਜੀ, ਠੀਕ ਹੈ ਜੀ। ਸੋ ਜਿੰਨੀ ਲੱਥੀ ਆ ਉਹ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੱਤੀ ਆ।
ਹਾਂਜੀ।
ਸੋ ਚੰਗੀ ਝੋਟੀ ਆ, ਪਸੰਦ ਆਊਗੀ ਭਰਾਵਾਂ ਦੇ, ਠੀਕ ਆ ਜੀ। ਤੇ ਅੱਗੇ ਇੱਕ ਨੈਕਸਟ ਆਪਾਂ ਤੁਹਾਨੂੰ ਅਗਲੀ ਜਿਹੜੀ ਝੋਟੀ ਇਹ ਮੱਝ ਦਿਖਾ ਦਿੰਨੇ ਆ। ਥੋੜਾ ਜਿਹਾ ਇਹ ਡਰਦੀ ਹੈ ਮੈਨੂੰ ਲੱਗਦਾ ਹਨਾ,
ਇਹ ਵੀ। ਹਾਂਜੀ।
ਠੀਕ ਆ। ਇਹ ਹਰਪ੍ਰੀਤ ਸੂਆ ਕਿੰਨਵਾਂ ਦਾ ਵੀਰ?
ਇਹ ਕੋਈ ਭਾਵੇਂ ਆਪਣੀ ਸਮਝ ਨਾਲ ਲਾ ਲੇ, ਭਾਵੇਂ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਹਾਂਜੀ, ਠੀਕ ਆ। ਲਓ ਜੀ ਕਿਸਾਨ ਵੀਰੋ, ਦੂਜਾ ਸੂਆ ਚਾਹੇ ਕੋਈ ਤੀਜਾ ਸੂਆ ਮੰਨ ਲਿਆ ਜੇ, ਠੀਕ ਆ ਜੀ।
ਤੀਜਾ ਆਪਣੀ ਆਪਣੀ ਸਮਝ ਲਾ ਲਵੇ ਜਿਹੜਾ।
ਤੇ ਇਹ ਤਕਰੀਬਨ ਲੈ ਜੂ ਅਜੇ ਪੱਚੀ ਦਿਨ, ਕੋਈ ਮਹੀਨਾ ਕੁ।
ਪੂਰੇ ਨੌਵਾਂ ਦੀ ਗੱਭਣ ਆ, ਤੇ ਇਹ ਨਹੀਂ ਕਿ ਆਪਾਂ ਨੌਵਾਂ ਦੀ ਦੱਸਾਂਗੇ ਤੇ ਨਿਕਲੂਗੀ ਚੌਂ ਦੀ।
ਅੱਛਾ ਜੀ, ਠੀਕ ਆ,
ਕੋਈ ਭਾਵੇਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਵੇ, ਪੂਰੀ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੌਵਾਂ ਮਹੀਨਿਆਂ ਦੀ ਕਿਸਾਨ ਵੀਰੋ ਗੱਭਣ ਆ ਮੱਝ, ਤੁਸੀਂ ਪ੍ਰੋਪਰ ਦੇਖ ਲਓ। ਸੂਆ ਤੀਜਾ ਮੰਨ ਕੇ ਸੌਦਾ ਕਰ ਲਿਆ ਜੇ। ਬਾਕੀ ਫੇਸ ਕੁਆਲਿਟੀ ਆ ਜਿਹੜੀ ਆ, ਕਈ ਵਾਰ ਪਸ਼ੂ ਆਮ ਨਾਰਮਲ ਘਰਾਂ ਦੇ ਵਿੱਚੋਂ ਆਉਂਦੇ ਆ, ਜਦੋਂ ਵਪਾਰ ਲਾਈਨ ਦੇ ਵਿੱਚ ਆਉਂਦੇ ਆ ਥੋੜਾ ਡਰਦੇ ਡੁੱਕਰਦੇ ਆ ਆਮ ਨਾਰਮਲ ਬੰਦੇ ਤੋਂ, ਜਿਵੇਂ ਆਪਾਂ ਖੁਦ ਕੋਲ ਖੜੇ ਆ, ਜਿਵੇਂ ਦੇ ਕੋਲ ਜਾਂਦੇ ਥੋੜਾ ਡਰਦੀ ਆ। ਬਾਕੀ ਤੁਸੀਂ ਪੂਰਾ ਸਰੀਰ ਕਿੰਨਾ ਢਾਂਚਾ ਦੇਖ ਲਓ, ਠੀਕ ਆ ਜੀ। ਸਮਾਂ ਕਰਮਾਂ ਵਾਲੀ ਹਜੇ ਲੈਂਦੀ ਆ, ਮਹੀਨਾ ਕੱਢ ਜੇ, ਪੱਚੀ ਦਿਨ ਕੱਢ ਜੇ, ਬਾਕੀ ਹਜੇ ਨੌ ਮਹੀਨੇ ਦੀ ਜਿਹੜੀ ਗੱਭਣ ਆ ਤੇ ਇੱਕ ਮਹੀਨਾ ਹਜੇ ਦਾ ਬਾਕੀ ਆ ਸੂਣ ਦਾ। ਪਤਲਾ ਪਿੰਡਾ, ਬਾਕੀ ਪੁੱਠੇ ਪੱਠੇ ਦੀ ਚੰਗੀ ਆ, ਠੀਕ ਆ ਜੀ। ਤੇ ਇਹਦੀ ਵੀ ਹਰਪ੍ਰੀਤ ਤਸੱਲੀ ਗਰੰਟੀ ਪੂਰੀ ਰਹੂਗੀ ਜਿਹੜੇ ਭਰਾ ਕੋਈ ਆਨਲਾਈਨ ਸੌਦਾ ਕਰਦੇ ਆਪਣੇ ਨਾਲ।
ਹਾਂਜੀ, ਇਹ ਕੋਈ ਭਾਵੇਂ ਟਿੱਪ ਕੇ ਲੈ ਜਾਵੇ, ਅਜੇ ਸ਼ਹਿਦ ਹੀ ਆਉਂਦਾ ਇਹਦੇ ਥਣਾਂ 'ਚ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਠੀਕ ਹੈ ਜੀ। ਸੋ ਹਜੇ ਦੋਸਤੋ ਬਣੂਗੀ, ਹਜੇ ਮਹੀਨੇ ਦੀ ਕੱਚੀ ਆ ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਗੱਲਬਾਤ ਕਰ ਲਿਆ।
ਬਣੂਗੀ।
ਲੈ ਵੀ ਹਰਪ੍ਰੀਤ, ਕੀ ਮੁੱਲ ਕੀ ਡਿਮਾਂਡ ਦੀ ਹੈ ਇਹ ਮੱਝ?
ਮੁੱਲ ਤੇ ਸੰਧੂ ਸਾਹਿਬ ਤਿਆਰ ਹੋਈ ਹੁੰਦੀ, ਜੋ ਮਰਜ਼ੀ ਕਰ ਲੈਂਦੇ।
ਆ
ਅੱਜ ਆਪਾਂ ਪਝੱਤਰ ਹਜ਼ਾਰ ਦੀ ਦੇ ਦੇਣੀ, ਕਿਉਂਕਿ ਕਿਸੇ ਨੇ ਮਹੀਨਾ ਸਾਂਭਣੀ ਆ।
ਪਝੱਤਰ ਕਰ ਦਈਏ ਕੋਈ ਛੋਟਾਂ ਛਾਟਾਂ, ਚੱਲ ਕੋਈ ਗੱਲ ਨਹੀਂ,
ਹਾਂਜੀ, ਕਰ ਦਿੰਨੇ ਹੋਰ ਹਜ਼ਾਰ ਦੋ ਹਜ਼ਾਰ ਕਰ ਦਿੰਨੇ, ਚਲੋ ਜੀ,
ਤਿੰਨ ਹੀ ਡਾਈਏ, ਬਹੱਤਰ ਦੀ ਦਈਏ,
ਜਿੱਦਾਂ ਆਖੋ ਉਦਾਂ ਕਰ ਦਿੰਨੇ।
ਬਹੱਤਰ ਦੀ ਦੇ ਦਿਓ ਫਿਰ।
ਹਾਂਜੀ
ਲਓ ਵੀ ਬਹੱਤਰ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਅੱਜ ਮੱਝ ਮਿਲ ਜਾਊਗੀ। ਤੀਜਾ ਸੂਆ, ਬਾਕੀ ਕਿਸੇ ਪਾਸਿਓਂ ਗੈਰ ਨਹੀਂ ਗੀ। ਸਿੰਗ ਵੀ ਤੁਸੀਂ ਵੇਖੋਗੇ ਗੋਲ ਸਿੰਗ ਆ, ਬਾਡੀ ਬਣਤਰ ਦੇ ਨਾਲ ਪੂਰਾ ਮੇਲ ਜੋਲ ਖਾਂਦਾ। ਤੇ ਬਾਕੀ ਰਹੀ ਗੱਲ ਦੋਸਤੋ ਕਿਸੇ ਰਕਮ ਦੀ ਕੋਈ ਪੰਜਵਾਂ ਥਣ ਜਾਂ ਕੋਈ ਫੋੜ ਛਾਂਗ ਉਹ ਨਹੀਂ ਹੈਗੀ ਗੀ, ਠੀਕ ਆ। ਆਪਾਂ ਮੌਕੇ ਤੇ ਦੇਖ ਰਹੇ ਹਾਂ, ਕੋਈ ਗੱਲਬਾਤ ਹੋਵੇ ਤਾਂ ਆਪਾਂ ਤੁਹਾਨੂੰ ਵਿੱਚ ਦੱਸਣ ਯੋਗ ਆ। ਆਹ ਜਿਹੜੀ ਤੁਸੀਂ ਵੇਖ ਸਕਦੇ ਜੇ ਇੱਕ ਬਹਿਣੀ ਵਾਲੇ ਪਾਸਿਓਂ, ਆਹ ਦੇਖੋ ਜੀ, ਠੀਕ ਆ। ਸੋ ਥਣ ਥੁਣ ਚੰਗੇ ਆ, ਬਾਕੀ ਲੇਵੇ ਦੀ ਜਿੰਨੀ ਆ ਸਾਫ ਸੁਥਰੀ ਆ ਤੇ ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਹੀ ਹਾਈਟ ਦੀ ਮੰਨ ਸਕਦੇ ਜੇ। ਥੋੜਾ ਜਿਹਾ ਮੇਰਾ ਭਰਾ ਕੇ ਚੰਗੀ ਕੇਅਰ ਕੋਈ ਕਰ ਲੂਗਾ, ਇੱਕ ਤਾਂ ਭਾਅ ਦੇ ਵਿੱਚ ਤੁਹਾਨੂੰ ਮਿਲ ਗਈ ਆ, ਬਾਕੀ ਮੇਰਾ ਵੀਰ ਅੱਗੇ ਵਾਧੇ ਦਾ ਪਸ਼ੂ, ਠੀਕ ਆ। ਤੇ ਇਹ ਹਰਪ੍ਰੀਤ ਅੱਜ ਦੋ ਹੀ ਆਪਣੇ ਕੋਲ ਵੀਰ ਮੱਝਾਂ ਝੋਟੀਆਂ ਸਨ, ਠੀਕ ਆ ਵੀਰੇ।
ਹਾਂਜੀ।
ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਬਾਹਠ ਅੱਠ ਚਾਲੀ ਚੌਂਹਠ ਨੌ ਚੌਦਾਂ।
ਹਾਂ ਠੀਕ ਹੈ ਜੀ।
ਹਾਂਜੀ,
ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋ ਹੀ ਆਪਾਂ ਤੁਹਾਨੂੰ ਇਹ ਐਨੀਮਲ ਦਿਖਾਉਣੇ ਸੀ। ਤਾਂ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ।